ਕੀ ਹੁਣ ਭਗਵੰਤ ਮਾਨ ਸਾਹਿਬ ਗਲਤੀ ਮੰਨਣਗੇ ਤੇ ਅਸਤੀਫਾ ਦੇਣਗੇ? ਕਿਉਂਕਿ ਬਹੁਤ ਵੱਡਾ ਝੂਠ ਜੱਗ ਜ਼ਾਹਰ ਹੋ ਗਿਆ, ਬਹੁਤ ਵੱਡਾ ਝੂਠ ਅੱਜ ਫੜਿਆ ਗਿਆ। ਤਿੰਨ ਵੱਡੀਆਂ ਖਬਰਾਂ ਨੇ, ਤਿੰਨਾਂ ਦੇ ਉੱਪਰ ਆਪਾਂ ਗੱਲ ਕਰਦੇ ਹਾਂ। ਗੌਰ ਨਾਲ ਅਖੀਰ ਤੱਕ ਸੁਣਿਓ ਤੇ ਆਪਣਾ ਕਮੈਂਟ, ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਮਿੱਤਰੋ, ਪਾਰਟੀਬਾਜ਼ੀ ਤੋਂ ਬਾਹਰ ਨਿਕਲ ਕੇ ਮੇਰੀ ਗੱਲ ਨੂੰ ਸਮਝੋ। ਭਗਵੰਤ ਮਾਨ ਸਰਕਾਰ ਤੇ ਮਾਨ ਸਾਹਿਬ ਅੱਜ ਤੱਕ ਇਹ ਵੱਡਾ ਦਾਅਵਾ ਕਰਦੇ ਰਹੇ ਨੇ ਕਿ ਪਿਛਲੀਆਂ ਸਰਕਾਰਾਂ ਝੂਠ ਬੋਲਦੀਆਂ ਸੀ ਕਿ ਖਜ਼ਾਨਾ ਖਾਲੀ ਹੈ, ਪਰ ਖਜ਼ਾਨਾ ਤਾਂ ਭਰਿਆ ਹੋਇਆ। ਪਰ ਅੱਜ ਇੱਕ ਵੱਡੀ ਖਬਰ ਆਈ ਜਿਨੇ ਸਾਰਾ ਝੂਠ ਜੱਗ ਜ਼ਾਹਰ ਫੇਰ ਕਰ ਦਿੱਤਾ ਹੈ। ਭਗਵੰਤ ਮਾਨ ਸਰਕਾਰ ਨੇ ਆ ਜਿਹੜੀ ਤਿਮਾਹੀ ਹੈ, ਤਿੰਨ ਮਹੀਨੇ, ਜੁਲਾਈ, ਅਗਸਤ ਤੇ ਸਤੰਬਰ, ਇਹਨਾਂ ਤਿੰਨ ਮਹੀਨਿਆਂ ਦੇ ਲਈ ਫਿਰ ਪਚਾਸੀ ਸੌ ਕਰੋੜ ਰੁਪਈਆ ਜਿਹੜਾ ਕਰਜ਼ਾ ਹੈ ਉਹ ਕੇਂਦਰ ਸਰਕਾਰ ਤੋਂ ਮਨਜ਼ੂਰ ਕਰਾਇਆ, ਜਿਹੜਾ ਲਿਆ ਜਾਊਗਾ ਇਸ ਜੁਲਾਈ ਮਹੀਨੇ 'ਚ, ਜਿਹਦੀ ਅੱਜ ਪਹਿਲੀ ਤਰੀਕ ਹੈ। ਇਸ ਮਹੀਨੇ ਦੇ ਲਈ ਦੋ ਹਜ਼ਾਰ ਕਰੋੜ ਰੁਪਈਆ ਕਰਜ਼ਾ ਔਰ ਅਗਸਤ ਮਹੀਨੇ ਦੇ ਲਈ ਤਿੰਨ ਹਜ਼ਾਰ ਕਰੋੜ ਰੁਪਈਆ ਕਰਜ਼ਾ ਤੇ ਸਤੰਬਰ ਮਹੀਨੇ ਦੇ ਲਈ ਪੈਂਤੀ ਸੌ ਕਰੋੜ ਰੁਪਈਆ ਕਰਜ਼ਾ ਭਗਵੰਤ ਮਾਨ ਸਰਕਾਰ ਨੇ ਮਨਜ਼ੂਰ ਕਰਾਇਆ ਤੇ ਪੂਰੇ ਸਾਲ ਦਾ ਚੌਂਤੀ ਹਜ਼ਾਰ ਕਰੋੜ ਤੋਂ ਪਲੱਸ ਦਾ ਜਿਹੜਾ ਕਰਜ਼ਾ ਹੈ ਉਹਦੀ ਤਜਵੀਜ਼ ਕੇਂਦਰ ਸਰਕਾਰ ਨੂੰ ਭੇਜੀ ਜਾ ਚੁੱਕੀ ਹੈ। ਹੁਣ ਤੁਸੀਂ ਦੱਸੋ, ਮਾਨ ਸਾਹਿਬ ਤੇ ਉਹਨਾਂ ਦੇ ਮੰਤਰੀ ਇੱਕ ਰੱਟ ਲਾ ਰਹੇ ਨੇ ਲਗਾਤਾਰ ਰੋਜ਼ਾਨਾ ਹੀ ਕਿ ਖਜ਼ਾਨਾ ਭਰਿਆ ਹੋਇਆ, ਪੈਸਾ ਸਾਡੇ ਕੋਲ ਵਾਧੂ ਹੈ। ਸਵਾਲ ਹੁਣ ਇਹ ਹੈ ਕਿ ਜੇ ਖਜ਼ਾਨਾ ਭਰਿਆ ਹੋਇਆ ਹੈ ਤਾਂ ਫਿਰ ਤੁਸੀਂ ਇੰਨਾ ਵੱਡਾ ਕਰਜ਼ਾ ਕਿਉਂ ਲੈ ਰਹੇ ਹੋ? ਹਰ ਰੋਜ਼ ਦਾ ਬਾਨਵੇਂ ਕਰੋੜ ਰੁਪਈਆ ਕਰਜ਼ਾ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਲੈ ਰਹੀ ਆ ਔਰ ਫਿਰ ਇਸ ਟਾਈਮ ਤੱਕ ਤਿੰਨ ਲੱਖ ਬਿਆਸੀ ਹਜ਼ਾਰ ਕਰੋੜ ਦਾ ਕਰਜ਼ਾ ਪੰਜਾਬ ਦੇ ਸਿਰ ਚੜਾ ਦਿੱਤਾ ਗਿਆ। ਤੇ ਜੇ ਖਜ਼ਾਨਾ ਭਰਿਆ ਹੋਇਆ ਤੇ ਫਿਰ ਕਰਜ਼ਾ ਰੋਜ਼ ਲੈਣੇ ਕਿਉਂ ਹੈ? ਫਿਰ ਕਰਜ਼ਾ ਲੈਣ ਦੀ ਲੋੜ ਕੀ ਹੈ? ਅਗਲੀ ਗੱਲ, ਜੇ ਭਲਾ ਖਜ਼ਾਨੇ 'ਚ ਪੈਸੇ ਹੁੰਦੇ, ਖਜ਼ਾਨਾ ਖਾਲੀ ਨਾ ਕੀਤਾ ਗਿਆ ਹੁੰਦਾ, ਤਾਂ ਫਿਰ ਜਿਹੜਾ ਔਰਤਾਂ ਨੂੰ ਹਜ਼ਾਰ ਰੁਪਈਆ ਮਹੀਨਾ ਦੇਣਾ ਸੀ ਉਹ ਦੇ ਨਾ ਦਿੱਤਾ ਜਾਂਦਾ? ਕਿਉਂ ਨਹੀਂ ਦਿੱਤਾ ਜਾ ਰਿਹਾ? ਫਿਰ ਜਿੰਨੇ ਮਹਿਕਮਿਆਂ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਲੇਟ ਹੋ ਕੇ ਮਿਲਦੀਆਂ, ਫਿਰ ਉਹ ਲੇਟ ਕਿਉਂ ਹੁੰਦੀਆਂ? ਫਿਰ ਜਿੰਨੇ ਹੋਰ ਕੰਮ ਪੰਜਾਬ ਦੇ ਪੈਸੇ ਦੀ ਘਾਟ ਕਾਰਨ ਰੁਕੇ ਪਏ ਨੇ ਉਹ ਕਿਉਂ ਹੁੰਦੇ? ਫਿਰ ਜਿਹੜਾ ਬੇਰੁਜ਼ਗਾਰੀ ਭੱਤਾ ਦੇਣ ਦੀ ਗੱਲ ਆਮ ਆਦਮੀ ਪਾਰਟੀ ਨੇ ਕੀਤੀ ਸੀ, ਫਿਰ ਉਹ ਦਿੱਤਾ ਕਿਉਂ ਨਾ ਜਾਂਦਾ? ਫਿਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਿਉਂ ਨਾ ਕੀਤਾ ਜਾਂਦਾ? ਫਿਰ ਜਿਹੜਾ ਕਿਸਾਨਾਂ ਨੂੰ ਮੁਆਵਜ਼ੇ ਦੇਣੇ ਸੀ ਜਾਂ ਮਜ਼ਦੂਰਾਂ ਨੂੰ ਜਿਹੜੇ ਉਹਨਾਂ ਦੇ ਸਾਰਿਆਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਕੀਤੀ ਗਈ ਸੀ, ਉਹ ਕਿਉਂ ਨਾ ਕਰ ਦਿੱਤੇ ਜਾਂਦੇ? ਭਗਵੰਤ ਮਾਨ ਤੇ ਉਹਨਾਂ ਦੀ ਪਾਰਟੀ ਨੇ ਵੋਟਾਂ ਤੋਂ ਪਹਿਲਾਂ ਇਹ ਕਿਹਾ ਸੀ ਕਿ ਅਸੀਂ ਬਹੁਤ ਮੋਟਾ ਪੈਸਾ ਜਿਹੜਾ ਹੈ ਉਹ ਇਕੱਠਾ ਕਰਾਂਗੇ, ਪੰਜਾਬ ਨੂੰ ਕਰਜ਼ਾ ਮੁਕਤ ਕਰ ਦਿਆਂਗੇ, ਪਿਛਲੀਆਂ ਸਰਕਾਰਾਂ ਨੇ ਪੰਜਾਬ ਕਰਜ਼ਾਈ ਕਰ ਦਿੱਤਾ ਹੈ, ਅਸੀਂ ਪੰਜਾਬ ਦਾ ਕਰਜ਼ਾ ਲਾਹ ਦਾਂਗੇ। ਇਹ ਵੀ ਦੱਸਿਆ ਸੀ ਕਿ ਇੰਨੇ ਹਜ਼ਾਰ ਕਰੋੜ ਰੁਪਈਆ ਅਸੀਂ ਐਕਸਾਈਜ਼ ਡਿਪਾਰਟਮੈਂਟ ਚੋਂ ਕਮਾ ਲਾਂਗੇ, ਇੰਨੇ ਹਜ਼ਾਰ ਕਰੋੜ ਰੁਪਈਆ ਅਸੀਂ ਰੇਤ ਮਾਫੀਆ ਨੂੰ ਖਤਮ ਕਰਕੇ ਕਮਾ ਲੈਣਾ ਹੈ, ਇੰਨੇ ਹਜ਼ਾਰ ਕਰੋੜ ਰੁਪਈਆ ਅਸੀਂ ਸਰਕਾਰੀ ਖਜ਼ਾਨੇ ਦੇ ਵਿੱਚ ਜਿਹੜੀ ਟਰਾਂਸਪੋਰਟ ਮਹਿਕਮਾ ਹੈ ਉਹਦੇ ਵਿੱਚ ਵਾਧਾ ਕਰਕੇ ਕਮਾ ਲੈਣਾ ਹੈ। ਤੇ ਐਦਾਂ ਕਰਕੇ ਬਹੁਤ ਮੋਟਾ, ਮਤਲਬ ਹਜ਼ਾਰਾਂ ਕਰੋੜ ਰੁਪਈਆ ਹਰ ਮਹੀਨੇ ਦਾ ਗਿਣਾ ਦਿੱਤਾ ਜਾਂਦਾ ਸੀ। ਤੇ ਹੁਣ ਉਹ ਕਿੱਧਰ ਗਿਆ? ਜੇ ਤਾਂ ਉਹ ਆ ਰਿਹਾ ਹੈ ਤਾਂ ਫਿਰ ਹਰ ਸਾਲ ਹਜ਼ਾਰਾਂ ਕਰੋੜ ਦਾ ਕਰਜ਼ਾ ਭਗਵੰਤ ਮਾਨ ਸਰਕਾਰ ਨੂੰ ਕਿਉਂ ਲੈਣਾ ਪੈ ਰਿਹਾ? ਕੋਈ ਮਹੀਨਾ ਵੀ ਖਾਲੀ ਨਹੀਂ ਜਾਂਦਾ ਜਦੋਂ ਭਗਵੰਤ ਮਾਨ ਸਰਕਾਰ ਕਰਜ਼ਾ ਨਹੀਂ ਲੈਂਦੀ। ਤੇ ਹੁਣ ਮੈਂ ਤੁਹਾਨੂੰ ਦੱਸ ਹੀ ਦਿੱਤਾ, ਅੱਜ ਦੀ ਤਾਜ਼ਾ ਜਾਣਕਾਰੀ ਹੈ ਕਿ ਇਸ ਮਹੀਨੇ ਦੋ ਹਜ਼ਾਰ ਕਰੋੜ ਦਾ ਕਰਜ਼ਾ ਲਿਆ ਜਾਣਾ ਹੈ, ਉਸ ਤੋਂ ਅਗਲੇ ਮਹੀਨੇ ਅਗਸਤ ਦੇ ਵਿੱਚ ਤਿੰਨ ਹਜ਼ਾਰ ਕਰੋੜ ਦਾ, ਤੇ ਉਸ ਤੋਂ ਅਗਲੇ ਮਹੀਨੇ ਪੈਂਤੀ ਸੌ ਕਰੋੜ, ਤੇ ਕੁੱਲ ਪਚਾਸੀ ਸੌ ਕਰੋੜ ਦਾ ਕਰਜ਼ਾ ਜਿਹੜਾ ਉਹ ਲਿਆ ਜਾਊਗਾ। ਹੁਣ ਵੱਡੀ ਗੱਲ ਮੇਰੇ ਲਈ ਇਹ ਆ ਕਿ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਤੇ ਲੋਕਾਂ ਨੇ ਵਿਸ਼ਵਾਸ ਕੀਤਾ। ਇਹਨਾਂ ਨੇ ਕਿਹਾ ਸੀ ਕਿ ਦੂਜੀਆਂ ਪਾਰਟੀਆਂ ਗੁੰਮਰਾਹ ਕਰਦੀਆਂ ਤੇ ਅਸੀਂ ਸੱਚ ਬੋਲਦੇ ਹਾਂ, ਪਰ ਕੀ ਇਹ ਗੁੰਮਰਾਹਕੁਨ ਪ੍ਰਚਾਰ ਨਹੀਂ ਹੈ ਕਿ ਇੱਕ ਪਾਸੇ ਤੁਸੀਂ ਕਹਿੰਦੇ ਹੋ ਖਜ਼ਾਨਾ ਭਰਿਆ ਹੋਇਆ ਤੇ ਦੂਜੇ ਪਾਸੇ ਰੋਜ਼ ਕਰਜ਼ਾ ਲਿਆ ਜਾ ਰਿਹਾ? ਪੰਜਾਬ ਦੇ ਉੱਪਰ ਇਸ ਵਿੱਤੀ ਵਰ੍ਹੇ ਦੇ ਵਿੱਚ ਸਵਾ ਚਾਰ ਸੌ ਸਵਾ ਮਤਲਬ ਚਾਰ ਸੌ ਤੇ ਪੱਚੀ ਲੱਖ ਕਰੋੜ ਰੁਪਏ ਤੱਕ ਦਾ ਕਰਜ਼ਾ ਜਿਹੜਾ ਉਹ ਚੜ੍ਹ ਜਾਊਗਾ, ਔਰ ਹਰ ਵਿਅਕਤੀ, ਮਤਲਬ ਪੰਜਾਬ ਦੇ ਹਰ ਪੰਜਾਬੀ ਤੇ ਇੱਕ ਲੱਖ ਪੱਚੀ ਹਜ਼ਾਰ ਦੇ ਕਰੀਬ ਦਾ ਜਿਹੜਾ ਕਰਜ਼ਾ ਹੈ ਉਹ ਹਰ ਇੱਕ ਬੰਦੇ ਦੇ ਸਿਰ ਜਿਹੜਾ ਉਹ ਜੋ ਟੋਟਲ ਪੰਜਾਬ ਦੇ ਕਰਜ਼ੇ ਦੇ ਹਿਸਾਬ ਦੇ ਨਾਲ ਚੜ੍ਹ ਜਾਏਗਾ। ਹੁਣ ਤੁਸੀਂ ਦੱਸੋ ਪੰਜਾਬ ਸਰਕਾਰ ਕਿੱਦਾਂ ਕੰਮ ਕਰ ਰਹੀ ਹੈ? ਕੀ ਪੰਜਾਬ ਸਰਕਾਰ ਨੇ ਪੰਜਾਬ ਨੂੰ ਕਰਜ਼ਿਆਂ ਚੋਂ ਕੱਢ ਦਿੱਤਾ, ਕਰਜ਼ਾ ਮੁਕਤ ਕਰ ਦਿੱਤਾ ਹੈ? ਔਰ ਅੱਜ ਜਦੋਂ ਇਹ ਖੁਲਾਸਾ ਕਲੀਅਰ ਕੱਟ ਹੀ ਹੋ ਗਿਆ, ਪਹਿਲਾਂ ਵੀ ਇਹ ਖਬਰਾਂ ਆਪਾਂ ਪੜ੍ਹਦੇ ਬੋਲਦੇ ਰਹੇ ਹਾਂ ਕਿ ਪੰਜਾਬ ਸਰਕਾਰ ਨੇ ਇੰਨਾ ਕਰਜ਼ਾ ਲੈ ਲਿਆ, ਇੰਨਾ ਲੈ ਲਿਆ, ਇੰਨਾ ਲੈ ਲਿਆ, ਪਰ ਅੱਜ ਜਦੋਂ ਆਹ ਫਿਗਰ ਆਈ ਹੈ ਤਾਂ ਕੀ ਭਗਵੰਤ ਮਾਨ ਸਾਹਿਬ ਨੈਤਿਕ ਤੌਰ ਤੇ ਝੂਠ ਬੋਲਣ ਦੇ ਲਈ ਅਸਤੀਫਾ ਦੇਣਗੇ? ਨਹੀਂ ਦੇਣਗੇ। ਕਿਉਂ? ਕਿਉਂਕਿ ਅਸਤੀਫਾ ਦੇਣ ਲਈ ਥੋੜ੍ਹਾ ਕੁਰਸੀਆਂ ਲਈਆਂ ਜਾਂਦੀਆਂ, ਕੁਰਸੀਆਂ ਤਾਂ ਮਾਣਨ ਲਈ ਲਈਆਂ ਜਾਂਦੀਆਂ, ਅਸਤੀਫੇ ਦੇਣ ਲਈ ਤਾਂ ਲਈਆਂ ਨਹੀਂ ਜਾਂਦੀਆਂ। ਮੈਂ ਇਹ ਸਵਾਲ ਮੇਰਾ ਨਹੀਂ ਸੀ ਕਿ ਭਗਵੰਤ ਮਾਨ ਅਸਤੀਫਾ ਦੇਵੇ, ਵਿਰੋਧੀਆਂ ਦਾ ਹੈ, ਕਿਉਂਕਿ ਮੈਨੂੰ ਪਤਾ ਹੈ ਜਿਹੜਾ ਵੀ ਜ਼ੋਰ ਲਾ ਲਾ ਕੇ ਕੁਰਸੀ ਤੇ ਬਹਿੰਦਾ ਹੈ ਉਹ ਅਸਤੀਫਾ ਦੇਣ ਲਈ ਥੋੜ੍ਹਾ ਬਹਿੰਦਾ, ਉਹਨੇ ਅਸਤੀਫਾ ਥੋੜ੍ਹਾ ਦੇਣਾ ਹੁੰਦਾ, ਉਹਨੇ ਤਾਂ ਨਜ਼ਾਰੇ ਲੈਣੇ ਹੁੰਦੇ ਆ। ਦੇਖੋ ਯਾਰ, ਗਲਤੀ ਸਾਡੀ ਆ, ਸਾਡੀ ਚੇਤਨਾ ਦੀ, ਸਾਡੀ ਸਮਝ ਦੀ, ਸਾਡੀ ਸਾਡੀ ਬੁੱਧੀ ਦੀ ਕਿ ਅਸੀਂ ਸਹੀ ਗੱਲ ਨੂੰ ਫੜ ਨਹੀਂ ਪਾਉਂਦੇ, ਸਮਝ ਨਹੀਂ ਪਾਉਂਦੇ। ਨਵੀਂ ਤੋਂ ਨਵੀਂ ਪਾਰਟੀ ਆਉਂਦੀ ਹੈ, ਸਾਨੂੰ ਸਬਜ਼ ਬਾਗ ਦਿਖਾਉਂਦੀ ਹੈ ਤੇ ਅਸੀਂ ਉਹਨਾਂ ਸਬਜ਼ ਬਾਗਾਂ 'ਚ ਆ ਜਾਂਦੇ ਹਾਂ। ਜਿਹੜੇ ਚੇਤਨ ਲੋਕ ਨੇ, ਉਹਨਾਂ ਨੂੰ ਪਤਾ ਹੈ ਕਿ ਸਰਕਾਰਾਂ ਜਿੰਨੀਆਂ ਮਰਜ਼ੀ ਪਾਰਟੀਆਂ ਦੀਆਂ ਬਦਲ ਜਾਣ, ਜਿੰਨਾ ਟਾਈਮ ਸਿਸਟਮ ਨਹੀਂ ਬਦਲਦਾ, ਸਿਸਟਮ ਤੇ ਸਰਕਾਰਾਂ ਦੋ ਅਲੱਗ-ਅਲੱਗ ਚੀਜ਼ ਨੇ, ਤੇ ਜਿੰਨਾ ਟਾਈਮ ਸਿਸਟਮ ਉਹੀ ਹੈ ਤੇ ਸਰਕਾਰਾਂ ਜਿੰਨਾ ਟਾਈਮ ਮਰਜ਼ੀ ਬਦਲੀ ਜਾਓ, ਕੁਝ ਨਹੀਂ ਹੋਣਾ। ਸਿਸਟਮ ਤੇ ਸਰਕਾਰਾਂ 'ਚ ਐਵੇਂ ਦਾ ਫਰਕ ਹੈ। ਫਰਜ਼ ਕਰੋ ਇੱਕ ਬਹੁਤ ਟੁੱਟੀ ਬੱਸ ਹੈ, ਇੰਜਣ ਵੀ ਉਹਦਾ ਖਰਾਬ ਕੀਤਾ ਜਾ ਚੁੱਕਾ ਹੈ, ਟਾਇਰ ਉਹਦੇ ਫਟ ਚੁੱਕੇ ਨੇ, ਗੇਅਰ ਉਹਦਾ ਫਸਦਾ ਹੈ, ਮਤਲਬ ਸਾਰੀ ਤਰ੍ਹਾਂ ਉਹ ਬੱਸ ਖਰਾਬ ਕੀਤੀ ਜਾ ਚੁੱਕੀ ਹੈ, ਤੇ ਡਰਾਈਵਰ ਉਹਦੇ ਤੇ ਬਦਲ ਬਦਲ ਕੇ ਵੀ ਜੇ ਬਿਠਾਈ ਜਾਓਗੇ ਤਾਂ ਉਹ ਟੁੱਟੀ ਭੱਜੀ ਫਟੇ ਟਾਇਰਾਂ ਵਾਲੀ ਬੱਸ ਨੇ ਸਫ਼ਰ ਟਿਕਾਣੇ ਨਹੀਂ ਲਾਉਣਾ। ਮਤਲਬ ਬੱਸ ਕੀ ਹੈ? ਸਿਸਟਮ। ਸਰਕਾਰ ਕੀ ਹੈ? ਡਰਾਈਵਰ। ਅਸੀਂ ਇੱਥੇ ਗਲਤੀ ਖਾ ਜਾਂਦੇ ਹਾਂ ਜਦੋਂ ਅਸੀਂ ਸਿਸਟਮ ਤੇ ਸਰਕਾਰ ਨੂੰ ਇੱਕੋ ਚੀਜ਼ ਸਮਝ ਲੈਂਦੇ ਹਾਂ। ਜਦੋਂ ਸਾਨੂੰ ਐਂ ਲੱਗਦਾ ਵੀ ਹੁਣ ਆਹ ਬੰਦਾ ਆ ਗਿਆ, ਇਸ ਬੰਦੇ ਦੀ ਥਾਂ ਤੇ ਆਹ ਬੰਦਾ ਆ ਗਿਆ, ਤਾਂ ਫਿਰ ਹੁਣ ਬਹੁਤ ਕੁਝ ਬਦਲ ਜਾਏਗਾ। ਇਹ ਸਾਡਾ ਭੁਲੇਖਾ ਹੁੰਦਾ। ਅਸਲ ਦੇ ਵਿੱਚ ਜਿੰਨਾ ਟਾਈਮ ਸਿਸਟਮ ਉਹੀ ਹੈ ਪਹਿਲਾਂ ਵਾਲਾ, ਓਨਾ ਟਾਈਮ ਜਿਹੜੀਆਂ ਮਰਜ਼ੀ ਪਾਰਟੀਆਂ ਦੀਆਂ ਸਰਕਾਰਾਂ ਬਦਲੀ ਜਾਓ, ਕੁਝ ਨਹੀਂ ਹੋਣਾ। ਭਗਵੰਤ ਮਾਨ ਦੀ ਥਾਂ ਤੇ ਚਾਹੇ ਮੈਂ ਬਹਿ ਜਾ, ਚਾਹੇ ਤੁਹਾਡੇ 'ਚੋਂ ਕੋਈ ਬਹਿ ਜੇ, ਜਿਹੜਾ ਸਿਸਟਮ ਹੈ ਉਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਹੈ, ਉਹ ਪੂੰਜੀਪਤੀਆਂ ਦੇ ਹੱਥ 'ਚ ਹੈ ਤੇ ਉਹਨਾਂ ਨੇ ਸਭ ਕੁਝ ਆਪਣੇ ਮੁਤਾਬਕ ਕਰਨਾ ਤੇ ਚਲਾਉਣਾ ਹੈ, ਤਾਂ ਓਨਾ ਟਾਈਮ ਕੁਝ ਨਹੀਂ ਹੋ ਸਕਦਾ। ਹੁਣ ਅਗਲੀ ਵੱਡੀ ਖਬਰ ਜਿਹੜੀ ਆ ਉਹ ਹਿਮਾਚਲ ਤੋਂ ਆ। ਹਿਮਾਚਲ ਦਾ ਜਿਹੜਾ ਪੰਚਾਇਤੀ ਰਾਜ ਮੰਤਰੀ ਹੈ, ਉਹਦੇ ਤੇ ਅੱਜ ਪਰਚਾ ਦਰਜ ਕੀਤਾ ਗਿਆ, ਐਫ ਆਈ ਆਰ ਦਰਜ ਕੀਤੀ ਗਈ। ਇਹ ਪਰਚਾ ਦਰਜ ਕਿਉਂ ਕੀਤਾ ਗਿਆ? ਇਸ ਕਰਕੇ ਕੀਤਾ ਗਿਆ ਕਿਉਂਕਿ ਇੱਕ ਜਿਹੜਾ ਨਹਾਈ ਦਾ ਵੱਡਾ ਅਫਸਰ ਹੈ ਐਨ ਐਚ ਏ ਆਈ ਦਾ, ਉਹਨੇ ਬਹੁਤ ਵੱਡਾ ਦੋਸ਼ ਮੰਤਰੀ ਦੇ ਉੱਪਰ ਲਾਇਆ। ਉਹਨੇ ਕਿਹਾ ਕਿ ਮੰਤਰੀ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਤੇ ਫਿਰ ਮੰਤਰੀ ਦੇ ਉੱਪਰ ਹਿਮਾਚਲ ਦੇ ਵਿੱਚ ਪਰਚਾ ਦਰਜ ਕਰ ਲਿਆ ਗਿਆ, ਐਫ ਆਈ ਆਰ ਦਰਜ ਕਰ ਲਈ ਗਈ ਹੈ। ਹੁਣ ਅੱਗੇ ਇਨਕੁਆਰੀ ਹੋ ਰਹੀ ਆ, ਕੀ ਹੋਏਗਾ? ਮੈਨੂੰ ਪਤਾ ਹੈ ਕੀ ਹੋਏਗਾ, ਤੁਸੀਂ ਦੱਸੋ ਕੀ ਹੋਏਗਾ? ਯਾਰ, ਸਰਕਾਰ ਜਿਹੜੀ ਪਾਰਟੀ ਦੀ ਆ ਉੱਥੇ, ਉਹਨਾਂ ਦੀ ਪਾਰਟੀ ਦੇ ਮੰਤਰੀ ਤੇ ਜੇ ਪਰਚਾ ਦਰਜ ਕਰਾਉਣ ਚ ਕਾਮਯਾਬ ਹੋ ਵੀ ਗਿਆ ਉਹ ਅਫਸਰ, ਜਿਹੜਾ ਕਿ ਸ਼ਿਮਲਾ ਦੇ ਥਾਣੇ ਦੇ ਵਿੱਚ ਦਰਜ ਕੀਤਾ ਗਿਆ, ਸ਼ਿਮਲਾ ਹਿਮਾਚਲ ਦੀ ਰਾਜਧਾਨੀ ਹੈ, ਤਾਂ ਕੀ ਉਹ ਪਰਚਾ ਰਹਿ ਜਾਊਗਾ? ਕਾਂਗਰਸ ਦੀ ਸਰਕਾਰ ਆ ਉੱਥੇ, ਨਹੀਂ ਰਹਿਣਾ ਉਹ ਪਰਚਾ।
ਉਹ ਅਫਸਰ ਨੂੰ ਕੰਪਲੇਂਟ ਵਾਪਸ ਲੈਣੀ ਪੈ ਜਾਣੀ ਹੈ ਜਾਂ ਪਰਚਾ ਇਨਕੁਆਇਰੀ ਕਰਕੇ ਰੱਦ ਕਰ ਦਿੱਤਾ ਜਾਏਗਾ। ਤੁਸੀਂ ਦੇਖੋ, ਭਗਵੰਤ ਮਾਨ ਸਰਕਾਰ ਨੇ ਖੁਦ ਆਪਣੇ ਮੰਤਰੀ ਵਿਜੇ ਸਿੰਗਲਾ ਦੇ ਉੱਪਰ ਪਰਚਾ ਦਰਜ ਕੀਤਾ ਸੀ। ਭਗਵੰਤ ਮਾਨ ਸਾਹਿਬ ਨੇ ਇਹ ਦਾਅਵਾ ਕੀਤਾ ਸੀ ਕਿ ਮੇਰੇ ਕੋਲ ਸਬੂਤ ਆਏ ਨੇ ਇਹਦੇ ਭ੍ਰਿਸ਼ਟਾਚਾਰ ਦੇ। ਭਗਵੰਤ ਮਾਨ ਸਾਹਿਬ ਨੇ ਇਹ ਵੀ ਦਾਅਵਾ ਕੀਤਾ ਸੀ, ਵੀਡੀਓ ਪਾਈ ਸੀ ਵੀ ਮੰਤਰੀ ਵਿਜੇ ਸਿੰਗਲਾ ਮੇਰੇ ਕੋਲ ਮੰਨ ਗਿਆ ਹੈ ਵੀ ਇੱਕ ਪਰਸੈਂਟ ਕਮਿਸ਼ਨ ਮੈਂ ਲੈ ਰਿਹਾ। ਉਸ ਤੋਂ ਬਾਅਦ ਹੁਣ ਪਰਸੋਂ ਖਬਰ ਆਈ ਕਿ ਪੰਜਾਬ ਦੀ ਪੁਲਿਸ ਨੇ ਅਦਾਲਤ ਦੇ ਵਿੱਚ ਕਲੀਨ ਚਿੱਟ ਦੇ ਦਿੱਤੀ ਹੈ ਮੰਤਰੀ ਬਾਰੇ, ਵਿਜੇ ਸਿੰਗਲਾ ਬਾਰੇ, ਵੀ ਸਾਨੂੰ ਇਹਦੇ ਬਾਰੇ ਕੋਈ ਸਬੂਤ, ਕੋਈ ਗਵਾਹ, ਕੋਈ ਤੱਥ ਨਹੀਂ ਮਿਲਿਆ। ਹੁਣ ਵਿਜੇ ਸਿੰਗਲਾ ਦੇ ਖਿਲਾਫ ਗਵਾਹ ਤੇ ਸਬੂਤ ਕਿਹਦੇ ਕੋਲ ਸੀ? ਗਵਾਹ ਭਗਵੰਤ ਮਾਨ ਸਾਹਿਬ ਸੀ, ਮੁੱਖ ਮੰਤਰੀ ਸਾਹਿਬ, ਤੇ ਸਬੂਤ ਵੀ ਉਹਨਾਂ ਕੋਲੇ ਸੀ। ਤੇ ਫਿਰ ਉਹ ਸਬੂਤ ਜੇ ਪੁਲਿਸ ਨੂੰ ਨਹੀਂ ਦਿੱਤੇ ਗਏ ਜਾਂ ਪੁਲਿਸ ਕੋਲ ਗਵਾਹੀ ਨਹੀਂ ਦਿੱਤੀ ਗਈ ਜਾਂ ਪੁਲਿਸ ਨੇ ਅਦਾਲਤ 'ਚ ਫਿਰ ਕਹਿਤਾ ਹੈ ਵੀ ਸਾਡੇ ਤਾਂ ਕੋਲ ਹੀ ਇਹਦੇ ਖਿਲਾਫ ਕੁਝ ਨਹੀਂਗਾ, ਤਾਂ ਇਹਦਾ ਮਤਲਬ ਸਿੱਧਾ ਸਿੱਧਾ ਵੀ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਸਰਕਾਰ ਨੇ ਬਚਾਇਆ ਹੈ ਉਹਨੂੰ। ਤੇ ਕੱਲ ਭਗਵੰਤ ਮਾਨ ਸਾਹਿਬ ਹੋਰਾਂ ਦੀ ਪਾਰਟੀ ਨੇ ਆਪਣੇ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਕੱਢਿਆ, ਪਾਰਟੀ ਚੋਂ ਕੱਢਿਆ ਪੰਜ ਸਾਲ ਦੇ ਲਈ। ਉਹਦੇ ਤੇ ਦੋਸ਼ ਇਹ ਲਾਇਆ ਗਿਆ ਵੀ ਉਹ ਸਹੀ ਨਹੀਂ ਚੱਲਦਾ ਤੇ ਉਹ ਗਲਤ ਕੰਮ, ਗਲਤੀਆਂ ਕਰ ਰਿਹਾ ਹੈ। ਤੇ ਗਲਤੀਆਂ ਉਹਨੇ ਕੀ ਕੀਤੀਆਂ? ਕਿ ਉਹਨੇ ਭ੍ਰਿਸ਼ਟਾਚਾਰ ਕੀਤਾ? ਕੀ ਉਹਦੀ ਕੋਈ ਅਸ਼ਲੀਲ ਵੀਡੀਓ ਦੇ ਉੱਤੇ ਦੋਸ਼ ਲੱਗੇ? ਕੀ ਉਹਨੇ ਕੋਈ ਹੋਰ ਗੁਨਾਹ ਕੀਤਾ, ਕ੍ਰਾਈਮ ਕੀਤਾ? ਗੁਨਾਹ ਉਹਨੇ ਇਹ ਕੀਤਾ, ਉਹ ਆਪਣੀ ਹੀ ਪਾਰਟੀ ਦੇ ਕੰਮਕਾਰ ਦੇ ਉੱਪਰ ਸਵਾਲ ਚੁੱਕਦਾ ਸੀ, ਇਹ ਉਹਦਾ ਗੁਨਾਹ ਸੀ। ਹੁਣ ਤੁਸੀਂ ਦੇਖੋ, ਕੁੰਵਰ ਵਿਜੇ ਪ੍ਰਤਾਪ ਉਹ ਅਫਸਰ ਹੈ ਜਿਹਨੂੰ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਹੋਰਾਂ ਨੇ ਤਾਰੀਫਾਂ ਕਰ ਕਰਕੇ ਪਾਰਟੀ 'ਚ ਸ਼ਾਮਲ ਕੀਤਾ ਸੀ ਔਰ ਉਹਨੂੰ ਪੋਸਟਰ ਬੁਆਏ ਬਣਾ ਕੇ, ਉਹਦੀਆਂ ਫੋਟੋਆਂ ਦੇ ਪੋਸਟਰ ਲਾ ਲਾ ਕੇ ਆਮ ਆਦਮੀ ਪਾਰਟੀ ਨੇ ਪ੍ਰਚਾਰ ਕਰਕੇ ਦੋ ਹਜ਼ਾਰ ਬਾਈ 'ਚ ਚੋਣ ਜਿੱਤੀ ਸੀ। ਇਹ ਪ੍ਰਚਾਰ ਕੀਤਾ ਸੀ ਕਿ ਇੰਨੇ ਇਮਾਨਦਾਰ ਅਫਸਰ ਜਿਨ੍ਹਾਂ ਨੇ ਇਮਾਨਦਾਰੀ ਦੀ ਖਾਤਰ ਆਪਣੀ ਨੌਕਰੀ ਛੱਡੀ, ਪੁਲਿਸ ਦੀ ਐਡੇ ਵੱਡੇ ਅਫਸਰ ਦੀ, ਉਹ ਸਾਡੇ ਨਾਲ ਆ ਗਏ ਨੇ, ਤਾਂ ਅਸੀਂ ਕਿੰਨੇ ਇਮਾਨਦਾਰ ਹੋਵਾਂਗੇ। ਤੇ ਜਿਵੇਂ ਸਿਰਫ ਸਵਾਲ ਉਠਾਉਣ ਕਰਕੇ ਕੁੰਵਰ ਵਿਜੇ ਪ੍ਰਤਾਪ ਨਾਲ ਹੋਇਆ, ਤੇ ਜਿਵੇਂ ਵਿਜੇ ਸਿੰਗਲਾ ਜਿਹੜਾ ਮੰਤਰੀ ਜਿਹਦੇ ਤੇ ਵੱਡਾ ਦੋਸ਼ ਲੱਗਿਆ, ਕੇਸ ਪਿਆ, ਉਹ ਕਲੀਨ ਚਿੱਟ ਮਿਲ ਗਈ ਆ, ਉਸੇ ਤਰ੍ਹਾਂ ਹਿਮਾਚਲ ਦੇ ਇਸ ਮੰਤਰੀ ਨੂੰ ਜਿਹਦੇ ਤੇ ਅੱਜ ਪਰਚਾ ਦਰਜ ਹੋਇਆ, ਉਹਨੂੰ ਵੀ ਕਲੀਨ ਚਿੱਟ ਮਿਲ ਜਾਣੀ ਆ, ਆਉਣ ਵਾਲੇ ਟਾਈਮ 'ਚ ਮਿਲ ਸਕਦੀ ਆ। ਇਦਾਂ ਹੀ ਆਮ ਤੌਰ ਤੇ ਹੁੰਦਾ, ਕਿਉਂਕਿ ਜਿਸਕੀ ਲਾਠੀ ਉਸਕੀ ਭੈਂਸ। ਤੇ ਹੁਣ ਆਪਾਂ ਫੇਰ ਮੁੜੀਏ ਆਪਣੇ ਮੂਲ ਗੱਲ ਵੱਲ। ਭਗਵੰਤ ਮਾਨ ਸਾਹਿਬ ਦੇ ਦਾਅਵਿਆਂ ਦੇ ਉਲਟ ਜਿਹੜਾ ਕਰਜ਼ਾ ਲਿਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਕੀ ਤੁਹਾਨੂੰ ਲੱਗਦਾ, ਚਾਹੇ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋ ਚਾਹੇ ਨਹੀਂ ਜੁੜੇ, ਨਿਰਪੱਖਤਾ ਨਾਲ ਪਾਰਟੀ ਬਾਜ਼ੀਆਂ ਚੋਂ ਬਾਹਰ ਨਿਕਲ ਕੇ ਦੱਸਿਓ, ਪਿਛਲੀਆਂ ਸਰਕਾਰਾਂ ਨੇ ਵੀ ਪੰਜਾਬ ਨੂੰ ਡੋਬਿਆ ਤੇ ਕਰਜ਼ਾ ਚੜਾਇਆ, ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਕਰਜ਼ੇ ਚੋਂ ਕੱਢਣ ਦੇ ਨਾਰੇ ਲਾ ਕੇ, ਪੰਜਾਬ ਨੂੰ ਰੰਗਲਾ ਕਰਨਾ ਹੈ, ਤੇ ਜਿਹੜਾ ਹਜ਼ਾਰਾਂ ਕਰੋੜਾਂ ਦਾ ਕਰਜ਼ਾ ਲਿਆ ਜਾ ਰਿਹਾ ਹੈ, ਕੀ ਉਹਦੇ ਨਾਲ ਪੰਜਾਬ ਰੰਗਲਾ ਬਣ ਰਿਹਾ? ਇਹ ਵੱਡਾ ਸਵਾਲ ਹੈ ਜਿਹੜਾ ਤੁਹਾਡੇ ਸਾਰਿਆਂ ਦੇ ਅੱਗੇ ਮੈਂ ਪੁੱਛਣਾ ਚਾਹਣਾ। ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।